ਤੇ ਹੁਣ ਅਸੀਂ ਲੱਗੇ ਹਾਂ ਰੋਟੀ ਅਸੀਂ ਖਾਧੀ ਨਹੀਂ ਸੀ ਸਵੇਰੇ, ਤੇ ਸਾਨੂੰ ਕਾਹਲੀ ਸੀਗੀ ਜਾਣ ਦੀ, ਤੇ ਸਾਡੀ ਵਾਰੀ ਉੱਥੇ ਆ ਜਾਵੇ। ਤੇ ਮੰਮੀ ਨੇ ਬਾਅਦ ਵਿੱਚ ਚੌਲ ਬਣਾਏ, ਸਬਜ਼ੀ ਬਣਾਈ ਸੀ ਫੁੱਲ ਬੜੀਆਂ ਦੀ। ਤੇ ਹੁਣ ਅਸੀਂ ਖਾਣ ਲੱਗੇ ਹਾਂ। ਮੇਰੀ ਮੰਮੀ ਆ, ਆਹ ਮੇਰੀ ਛੋਟੀ ਭੈਣ ਆ, ਇਹਨਾਂ ਦੇ ਹਸਬੈਂਡ ਗਏ ਇਟਲੀ। ਤੇ ਜਿਹੜੇ ਵੀਡੀਓ ਬਣਾਉਂਦੇ ਇਹਨਾਂ ਦੇ ਹਸਬੈਂਡ ਗਏ ਆ ਸਾਈਪਰਸ, ਸਾਈਪਰਸ ਗਏ ਆ। ਤੇ ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਵੀਡੀਓ ਲਾਈਕ ਕਮੈਂਟ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਅੱਗੇ ਤੋਂ ਅੱਗੇ।
ਨਾ ਆਈ ਤੂੰ ਤਾਂ ਬੋਲ।
ਆਹ ਦੇਖੋ ਜੀ, ਆਹ ਸਾਡੀ ਮੰਮੀ ਦੇਖ ਲਓ, ਇੰਨਾ ਫੋਨ ਦੇਖਦੀ, ਇੰਨਾ ਫੋਨ ਦੇਖਦੀ, ਇਹਨੂੰ ਕੁਛ ਨਹੀਂ ਪਤਾ ਵੀ ਮੇਰੀਆਂ ਧੀਆਂ ਮੇਰੇ ਕੋਲ ਬੈਠੀਆਂ, ਕੋਈ ਗੱਲਬਾਤ ਕਰਾਂ ਮੈਂ, ਹੈਂ। ਫੋਨ 'ਚ ਖੁੱਭੀ ਹੋਵਾ, ਸਵੇਰ ਦੀ ਆਈ ਹੋ, ਸਵੇਰ ਦੀ ਫੋਨ ਲੈ ਕੇ ਬੈਠੀ ਆ। ਆਹ ਸਾਡੀ ਮਾਤਾ ਸ਼੍ਰੀ ਆ ਜੀ, ਪਤਾ ਨਹੀਂ ਕੀ ਦੇਖੀ ਜਾਂਦੀ ਹੈ।
ਇਹਨੂੰ ਦੁਨੀਆ ਦਾ ਸਾਡਾ ਨਹੀਂ, ਇਹਨੂੰ ਦੁਨੀਆਦਾਰੀ ਦੀ ਕੋਈ ਹੋਸ਼ ਨਹੀਂ ਹੈਗੀ।
ਹੋਸ਼ ਨਹੀਂ ਹੈਗੀ ਇਹਨੂੰ, ਬਸ ਫੋਨ ਹੀ ਚਾਹੀਦਾ।
ਬਸ ਫੋਨ ਚਾਹੀਦਾ ਇਹਨੂੰ। ਹੁਣ ਬੱਚਿਆਂ ਨੂੰ ਤਾਂ ਡਾਂਟ ਕੇ ਵੀ ਅਸੀਂ ਮਨਾ ਲਵਾਂਗੇ, ਹੁਣ ਇਹਨੂੰ ਕੀ ਕਰੀਏ?
ਤੇ ਇਹਨੂੰ ਕਿੱਦਾਂ ਮਨਾਈਏ ਅਸੀਂ? ਆਹ ਸ਼ਾਮ ਦਾ ਪਾਠ ਕਰਦੀ ਆ ਮੇਰੀ ਭਾਣਜੀ ਪ੍ਰਿਯੰਕਾ, ਕੋਲ ਬੈਠੀ ਆ ਸੰਗਤ। ਆਹ ਮੇਰੇ ਭਾਣਜੇ ਆ, ਆਹ ਮੇਰੀ ਆਹ ਵੀ ਮੇਰਾ ਭਾਣਜਾ ਆ, ਆਹ ਮੇਰੀ ਹੈਗੀ ਭਾਣਜੀ। ਇਹਨਾਂ ਨੇ ਸ਼ਾਮ ਨੂੰ ਜ਼ਰੂਰ ਪਾਠ ਕਰਨਾ ਹੁੰਦਾ ਹੈ, ਆਰਤੀ ਕਰਨੀ ਹੁੰਦੀ ਹੈ। ਇੱਥੇ ਮੇਰੀ ਮੰਮੀ ਨੇ ਨਾ ਮੰਦਿਰ ਬਣਾਇਆ, ਦੇਖੋ। ਵੀ ਰੋਜ਼ ਸ਼ਾਮ ਨੂੰ ਇਹ ਆਰਤੀ ਕਰਦੇ ਆ, ਰੋਜ਼ ਸ਼ਾਮ ਨੂੰ।
ਪਾਠ ਵੀ ਕਰਦੀ।
ਇਹਨੂੰ ਬਹੁਤ ਲਗਨ ਹੈ ਮੇਰੀ ਭਾਣਜੀ ਨੂੰ, ਇਹਨੂੰ ਬਹੁਤ ਲਗਨ ਹੈ ਮੇਰੀ ਭਾਣਜੀ ਨੂੰ। ਇਹਦਾ ਨਾਮ ਪ੍ਰਿਯੰਕਾ, ਪ੍ਰਿਯੰਕਾ ਇਹਦਾ। ਤੇਰੇ ਪਾਪਾ ਗਏ ਇਟਲੀ। ਮਨਵੀਰ ਚੱਲੇ ਸਕੂਲੇ? ਅਰਮਾਨ, ਸਤਿ ਸ਼੍ਰੀ ਅਕਾਲ। ਹੈਂ, ਇੱਧਰ ਚੱਲੇ?
ਚੱਲੇ।
ਕਿਹੜੀ ਕਲਾਸ ਪੜ੍ਹਦਾ ਦੱਸ ਇੱਕ ਮਨਵੀਰ? ਅਰਮਾਨ ਕਿਹੜੀ ਕਲਾਸ ਪੜ੍ਹਦਾ ਹੈ?
ਥ੍ਰੀ।
ਨਰਸਰੀ ਚ। ਤੂੰ?
ਸੈਕਿੰਡ।
ਆ ਮੇਰੇ ਭਾਂਜੇ ਆ ਛੋਟੇ ਛੋਟੇ, ਅਮਨਵੀਰ, ਅਰਮਾਨ ਆ, ਅਮਨਵੀਰ ਆ। ਇਹ ਹੁਣ ਚੱਲੇ ਸਕੂਲੇ, ਸ਼ਰਾਰਤੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰਦੇ ਸਾਰੇ ਠੀਕ ਠਾਕ ਹੋਣ ਤੇ ਵਾਹਿਗੁਰੂ ਸਭ ਨੂੰ ਠੀਕ ਠਾਕ ਹੀ ਰੱਖੇ ਜੀ। ਤੇ ਅੱਜ ਹੈਗਾ ਵੀਰਵਾਰ ਤੇ ਮੈਂ ਕੱਲ੍ਹ ਹੀ ਤੇ ਪਿੰਡ ਆਈ ਹੋਈ ਸੀ ਮੇਲਾ ਦੇਖਣ। ਤੇ ਮੇਲਾ ਚਲੋ ਵਧੀਆ ਹੋ ਗਿਆ, ਪਰ ਮੀਂਹ ਨੇ ਬਹੁਤ ਕੰਮ ਖਰਾਬ ਕੀਤਾ। ਤੇ ਅੱਜ ਮੈਂ ਚੱਲੀ ਹਾਂ ਵਾਪਸ ਆਪਣੇ ਘਰ, ਪਰ ਮੈਂ ਰਸਤੇ ਵਿੱਚ ਥੋੜ੍ਹਾ ਜਿਹਾ ਮੈਨੂੰ ਕੰਮ ਹੈ, ਮੈਂ ਕਿਤੇ ਜਾਣਾ ਆ। ਉੱਥੋਂ ਹੋ ਕੇ ਤੇ ਫਿਰ ਮੈਂ ਸਿੱਧੀ ਪਿੰਡ ਚੱਲ ਜਾਣਾ। ਤੇ ਸਾਡਾ ਬਲੌਗ ਤੁਹਾਨੂੰ ਕਿੱਦਾਂ ਲੱਗਾ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੇ ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਤੁਸੀਂ ਕਿਸ ਟੌਪਿਕ 'ਤੇ ਸਾਡੀ ਵੀਡੀਓ ਬਲੌਗ ਦੇਖਣਾ ਚਾਹੁੰਦੇ ਹੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਤੁਹਾਨੂੰ ਥੋੜ੍ਹਾ ਜਿਹਾ ਮੈਂ ਆਪਣੇ ਆਪਣੇ ਪਿੰਡ ਦਾ, ਯਾਨੀ ਕਿ ਸਾਡੇ ਜਿਹੜੇ ਮਾਪਿਆਂ ਦੇ ਘਰ ਦਾ ਹੀ ਹੈ ਨਾ, ਥੋੜ੍ਹੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੰਦੀ ਹਾਂ ਕਿੱਦਾਂ ਦਾ ਸਾਡਾ ਘਰ ਹੈ। ਤੇ ਆਓ ਚੱਲੀਏ।